ਇਕ ਵੰਨ ਸੀਗਾ ਕਿ ਅਗਲੇ 3-4 ਦਿਨਾਂ ਦਾ ਫੋਰਕਾਸਟ ਹੈਗਾ ਹੈਵੀ ਰੇਨਫਾਲ ਦਾ ਠਾਨਕੋਚ ਵੀ ਤੇ ਜਿਹੜਾ ਕੈਚਮੈਂਟ ਏਰੀਆ ਹੈਗਾ ਜਿਹੜੀ ਵਕ ਵਕ ਨਦੀਆਂ ਪਠਾਨਪੁਰ ਦੇ ਵਿੱਚ ਵਹਿੰਦੀਆਂ ਨੇ ਤੇ ਐਸ ਅ ਪ੍ਰੀਕਾਸ਼ਨ ਆਲਦੋ ਹਾਰਡਵਰ ਕੇ ਕੋਈ ਹਾਲਾਤ ਨਹੀਂ ਹੈਗੇ ਬਟ ਐਸ ਅ ਪ੍ਰੀਕਾਸ਼ਨ ਮੇਰੀ ਸਾਰਿਆਂ ਨੂੰ ਇਸ ਵੀਡੀਓ ਰਾਹੀਂ ਬੇਨਤੀ ਹੈ ਕਿ ਜਿਹੜੇ ਨਦੀ ਦੇ ਅਰਾਊਂਡ ਏਰੀਆਜ਼ ਨੇ ਉਹਨਾਂ ਚੋਂ ਆਪਾਂ ਥੋੜੇ ਜਿਹਾ ਦੂਰ ਰਹਿਣ ਕਿਈ ਕਈ ਥਾਵਾਂ ਤੇ ਫਲਡ ਪ੍ਰੋਟੈਕਸ਼ਨ ਵਰਕਸ ਚੱਲਦੇ ਪਈ ਸੀਗੇ ਕਈ ਕਾਫੀ ਸਾਰੇ ਲੋਕੀ ਵੱਧ ਚੜ ਕੇ ਸਾਰੇ ਨੇ ਹਿੱਸਾ ਲਿੱਤਾ ਕਈ ਹੁਣੇ ਵੀ ਲੱਗੇ ਹੋਏ ਐ ਪਰ ਥੋੜਾ ਜਿਹਾ ਡੈਮ ਵੱਲੋਂ 35000 ਕਿਊਸਿਕ ਪਾਣੀ ਛੱਡਿਆ ਗਿਆ ਹੈ ਤੇ ਹੁਣ ਵੀ ਮੀਂਹ ਦਾ ਫੋਰਕਾਸਟ ਹੈਗਾ ਅਗਲੇ 2-3 ਦਿਨਾਂ ਦਾ ਸੋ ਐਜ਼ ਅ ਪ੍ਰੀਕਾਸ਼ਨ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨਦੀਆਂ ਤੋਂ ਥੋੜੇ ਦੂਰ ਰਹਿ ਤੇ ਆਪਣੀ ਘਰਾਂ ਦੀ ਸੇਫਟੀ ਚ ਰਹਿਣ ਤੇ ਮੈਂ ਇੱਕ ਵਾਰੀ ਫੇਰ ਰਿਪੀਟ ਕਰਨਾ ਚਾਹਾਂਗਾ ਪਠਾਨਕੋਟ ਜਿਹੜੀ ਕੋਈ ਹਾਰਡਵਰ ਦੇ ਹਾਲਾਤ ਨਹੀਂ ਨੇ ਇਸਰ ਪ੍ਰੀਕਾਸ਼ਨਰੀ ਤੌਰ ਤੇ ਸਾਡੇ ਵੱਲੋਂ ਇਹ ਮੈਸੇਜ ਪਬਲੀਕਲੀ ਜਾਰੀ ਕੀਤਾ